ਮੈਡਮ, ਕਿੱਥੇ ਰਹਿੰਦੇ ਹੋ, ਕਿਹੜਾ ਮਹੱਲਾ ਹੈਗਾ, ਕੀ ਹੋਇਆ ਅੱਜ?
ਮੇਰਾ ਅਜੀਤ ਨਗਰ ਮਹੱਲਾ ਆ, ਐਸਏਐਸਏ ਨਗਰ, ਗੁਰਦੁਆਰੇ ਵਾਲੀ ਸਾਹਿਬਜ਼ਾਦਾ ਅਜੀਤ ਨਗਰ, 21 ਨੰਬਰ ਸਾਡਾ ਹਾਊਸ ਆ। ਪਿਆਰੇ ਲਾਲ ਸਹੁਰਾ ਸਾਹਿਬ ਮੇਰੇ ਨਾਂ ਆ। ਮੈਂ ਲਖਵਿੰਦਰ ਕੌਰ, ਮਨਜੀਤ ਕੁਮਾਰ ਵਾਈਫ ਆਫ। ਮੈਂ ਹਸਪੀਟਲ ਗਈ ਸੀਗੀ, ਮੈਂ ਔਰ ਮੇਰਾ ਬੇਟਾ। ਅਸੀਂ 11 ਵਜੇ ਗਏ ਆ, 12 ਕੁ ਵਜੇ ਜਦੋਂ 1 ਵਜੇ ਅਸੀਂ ਵਾਪਸ ਆਏ ਤਾਂ ਸਾਡੇ ਚੋਰੀ ਹੋਈ ਪਈ ਸੀਗੀ। 3 ਤੋਲੇ ਸੋਨਾ ਸੀਗਾ, 20,000 ਰੁਪਈਆ ਸੀ।
ਲੱਗਦਾ ਨਹੀਂ ਕਿ ਚੋਰੀਆਂ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਹੀਆਂ ਹੈਗੀਆਂ?
ਜੀ।
ਪੁਲਿਸ ਡਿਪਾਰਟਮੈਂਟ ਨੂੰ, ਵਿਭਾਗ ਨੂੰ ਜਿਹੜਾ ਹੈਗਾ ਵਾ ਸਖਤ ਕਦਮ ਚੱਕਣਾ ਚਾਹੀਦਾ।
ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਸਰਕਾਰ ਨੂੰ ਸਖਤ ਤੋਂ ਸਖਤ ਕਦਮ ਚੱਕਿਆ ਜਾਵੇ ਔਰ ਇਨਸਾਫ ਦਿੱਤਾ ਜਾਵੇ।
ਕੋਈ ਸੀਸੀਟੀਵੀ ਦੇ ਵਿੱਚ ਵੀ ਆਇਆ ਕੋਈ ਚੋਰ?
ਹਾਂਜੀ, ਸੀਸੀ ਕੈਮਰੇ ਵਿੱਚ ਆ ਰਿਹਾ ਆ। 12:02 ਤੇ ਉਹ ਚੜ੍ਹਿਆ, 12:16 ਤੇ ਉਹ ਆਊਟ ਹੋਇਆ।
ਕਿੰਨੇ ਜਾਣੇ ਸੀਗੇ ਜੀ?
ਇੱਕ ਜਾਣਾ ਹੀ ਸੀਗਾ।
ਕਾਹਤੇ ਆਇਆ ਸੀ?
ਵਾਈਟ ਐਕਟਿਵਾ ਸੀਗੀ ਉਹ ਤੋਂ।
ਕੀ ਮੰਗ ਕਰਦੇ ਹੋ?
ਤੁਰ ਕੇ ਆਇਆ ਸੀਗਾ। ਅਸੀਂ ਮੰਗ ਕਰਦੇ ਹਾਂ ਵੀ ਇਨਸਾਫ ਕੀਤਾ ਜਾਵੇ।
ਤੁਹਾਡੇ ਵੀ ਇਲਾਕੇ ਦੇ ਵਿੱਚ ਕਾਫੀ ਸਮੇਂ ਤੋਂ ਔਰ ਕਾਫੀ ਚੋਰੀਆਂ ਹੋ ਚੁੱਕੀਆਂ ਹੈਗੀਆਂ।
ਸਤਿ ਸ਼੍ਰੀ ਅਕਾਲ ਸਰ। ਸਰ, ਜਦੋਂ ਦਾ ਮੈਂ ਐਮਸੀ ਬਣਿਆ, ਮੈਨੂੰ 3 ਸਾਲ ਹੋ ਗਏ, ਘੱਟੋ ਘੱਟ 27ਵੀਂ 28ਵੀਂ ਚੋਰੀ ਆ ਮੇਰੇ ਮਹੱਲਿਆਂ 'ਚ, ਅਜੀਤ ਨਗਰ, ਸ਼ਾਸਤਰੀ ਨਗਰ ਤੇ ਲਾਜਵੰਤੀ ਨਗਰ 'ਚ। ਅੱਜ ਤੱਕ ਪੁਲਿਸ ਪ੍ਰਸ਼ਾਸਨ ਕੋਲੋਂ ਇੱਕ ਵੀ ਚੋਰੀ ਟਰੇਸ ਨਹੀਂ ਹੋਈ, ਕਿਉਂਕਿ ਪੁਲਿਸ ਪ੍ਰਸ਼ਾਸਨ ਆਪਣੀ ਨੀਂਦੇ ਸੁੱਤੀ ਆ। ਸਾਡੀ ਸਰਕਾਰ ਜਿਹੜੀ ਬਦਲਾਅ ਦੀ ਸਰਕਾਰ ਆ, ਉਹ ਆਪਣੀ ਨੀਂਦੇ ਸੁੱਤੀ ਆ। ਕੋਈ ਵੀ ਦਿਨੇ ਬੰਦਾ ਸੇਫ ਨਹੀਂ ਤਾਂ ਰਾਤ ਨੂੰ ਬੰਦਾ ਕੀ ਸੇਫ ਹੋਊਗਾ? ਘੱਟੋ ਘੱਟ ਵੀ 28ਵੀਂ 29ਵੀਂ ਚੋਰੀ ਹੈ।
ਪੁਲਿਸ ਵੱਲੋਂ ਕੁਛ?
ਕੋਈ ਪੁਲਿਸ ਪ੍ਰਸ਼ਾਸਨ ਇਦਾਂ ਆਉਂਦੇ ਆ, ਆ ਕੇ ਚੈੱਕ ਕਰਕੇ ਚੱਲ ਜਾਂਦੇ ਆ। ਤਿੰਨ ਵਾਰ ਅਸੀਂ ਚੋਰ ਫੜੇ ਆ, ਤਿੰਨ ਵਾਰ ਫੜ ਕੇ ਅਸੀਂ ਮਹੱਲੇ ਵਾਸੀਆਂ ਦੀ ਮਦਦ ਨਾਲ ਥਾਣੇ ਦੇ ਕੇ ਆਏ ਆ। ਜਿਹੜੇ ਚੋਰਾਂ ਨੂੰ ਅਸੀਂ ਫੜਾ ਕੇ ਆਏ ਆ, ਹਜੇ ਤੱਕ ਉਹਨਾਂ ਤੋਂ ਵੀ ਬਰਾਮਦ ਨਹੀਂ ਹੋ ਸਕਿਆ ਕਿ ਜਿਹੜੀਆਂ ਚੋਰੀਆਂ ਟਰੇਸ ਕੀਤੀਆਂ ਗਈਆਂ ਹੋਣ।
ਲੱਗਦਾ ਕਿ ਨਲਾਇਕੀ ਹੈਗੀ ਹੈ?
ਸਭ ਤੋਂ ਜ਼ਿਆਦਾ ਨਲਾਇਕੀ ਹੈ ਜੀ। ਪਹਿਲੀ ਨਲਾਇਕੀ ਤੇ ਪੁਲਿਸ ਪ੍ਰਸ਼ਾਸਨ ਦੀ ਆ, ਬਾਕੀ ਮੈਂ ਨਲਾਇਕੀ ਸਰਕਾਰ ਦੀ ਸਮਝੂੰਗਾ ਕਿ ਇੰਨੇ ਬਦਲਾਅ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਸਾਡੇ ਲਈ ਬਦਲਾਅ ਕਾਹਦਾ ਵਾ? ਸਾਡਾ ਤਾਂ ਦਿਨੇ ਦਿਹਾੜੀ ਮਹੱਲੇ ਦੇ ਵਿੱਚ ਚੋਰੀਆਂ ਹੋ ਰਹੀਆਂ।
ਕੀ ਚਾਹੀਦਾ, ਕੀ ਮੰਗ ਕਰਦੇ?
ਅਸੀਂ ਮੰਗ ਇਹ ਕਰਦੇ ਸਾਨੂੰ ਇਨਸਾਫ ਕੀਤਾ ਜਾਵੇ। ਸਾਡੇ ਵਾਰ-ਵਾਰ ਮਹੱਲੇ 'ਚ ਚੋਰੀਆਂ ਹੁੰਦੀਆਂ, ਉਹ ਦਿਨ ਦਿਹਾੜੇ ਚੋਰੀਆਂ ਹੁੰਦੀਆਂ। ਲੋਕੀ ਸਾਡੇ ਮਹੱਲੇ ਵਾਸੀਆਂ ਨੇ ਕੰਮਾਂ ਤੇ ਵੀ ਜਾਣਾ, ਕਰਾਂ ਕਿਤੇ ਵੀ ਰਿਸ਼ਤੇਦਾਰਾਂ ਦੇ ਵੀ ਜਾਣਾ। ਇਹਦਾ ਮਤਲਬ ਕਿ ਕੋਈ ਬੰਦਾ ਸੇਫ ਹੀ ਹੈ ਨਹੀਂ। ਦਿਨੇ ਚੋਰੀਆਂ, ਦਿਨ ਦਿਹਾੜੇ 12 ਵਜੇ ਚੋਰੀ, 12 ਵਜੇ ਚੋਰੀ ਹੋਈ ਆ, ਘਰ ਦੇ 11:45 ਵਜੇ ਗਏ ਆ, 12:15 ਵਜੇ ਚੋਰੀ ਕਰਕੇ ਚੋਰ ਸਾਫ਼ ਐਕਟਿਵਾ ਤੇ ਆ ਰਿਹਾ, ਚੋਰੀ ਕਰਕੇ ਸਾਫ਼ ਦਿਖਾਈ ਦੇ ਰਿਹਾ। ਤੁਹਾਨੂੰ ਮੈਂ ਵੀਡੀਓ 'ਚ ਦਿਖਾ ਦਿੰਦਾ।
ਸਰ, ਇਹ ਮਹੱਲਾ ਅਜੀਤ ਨਗਰ ਦੇ ਵਿੱਚ ਕਈ ਵਾਰੀ ਚੋਰੀਆਂ ਹੋ ਚੁੱਕੀਆਂ, ਅੱਜ ਵੀ ਦਿਨ ਦਿਹਾੜੇ ਚੋਰੀ ਹੋਈ ਹੈ।
ਗਲੀ ਨੰਬਰ 6 ਅਜੀਤ ਨਗਰ, ਅੱਜ ਸਾਨੂੰ ਫੋਨ ਆਇਆ ਕਿ ਇੱਥੇ ਇੱਕ ਚੋਰੀ ਹੋਈ ਹੈ। ਅਸੀਂ ਇੱਥੇ ਆ ਗਏ ਹਾਂ ਮੌਕੇ ਤੇ ਤੇ ਸੀਸੀਟੀਵੀ ਕੈਮਰਾਸ ਦੇਖ ਰਹੇ ਹਾਂ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਜਲਦ ਤੋਂ ਜਲਦ ਤੁਹਾਨੂੰ ਚੋਰ ਫੜ ਕੇ ਗੁੱਡ ਰਿਜ਼ਲਟ ਦੇਵਾਂਗੇ।
ਸਰ, ਕਿੰਨਾ ਕੁ ਨੁਕਸਾਨ ਹੋਇਆ ਘਰ ਦਾ?
ਇਹਨਾਂ ਦੇ ਘਰੋਂ ਸੋਨਾ ਚੋਰੀ ਹੋਇਆ ਤੇ ਬਾਕੀ ਵੈਰੀਫਾਈ ਕਰ ਰਹੇ ਆ ਇਹ, ਜਿੱਦਾਂ ਬਿਆਨ ਲਿਖਾਉਂਦੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਅੱਗੇ ਕਰਾਂਗੇ।
ਸਰ, ਸੀਸੀਟੀਵੀ ਫੁਟੇਜ ਲੈ ਲਈ ਜੀ ਤੁਸੀਂ ਆਪਣੇ ਕੋਲ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, we have started ਤੇ ਅਸੀਂ ਜੋ ਵੀ ਹੋਊਗਾ ਟੈਕਨੀਕਲ ਇਨਵੈਸਟੀਗੇਸ਼ਨ ਵੀ ਨਾਲ ਕਰਾਂਗੇ, ਹਿਊਮਨ ਇੰਟੈਲੀਜੈਂਸ ਵਾਲੀ ਵੀ ਕਰਾਂਗੇ ਤੇ ਤੁਹਾਨੂੰ ਰਿਜ਼ਲਟ ਦਿੰਦੇ ਹਾਂ ਜਲਦੀ।
ਉਮੀਦ ਹੈ ਜਲਦੀ ਜਿਹੜਾ ਹੈਗਾ ਚੋਰ
ਜਲਦੀ ਚੋਰ ਫੜ ਕੇ ਦਵਾਂਗੇ।